ਤੇ ਉਹਦੇ ਬਾਅਦ ਜਦ ਸਰਕਾਰ ਬਣ ਗਈ ਤੇ ਉਹਨਾਂ ਨੇ ਕੀ ਕਾਰਗੁਜ਼ਾਰੀ ਕਿਹੋ ਜੀ ਰਹੀ ਕਿਉਂਕਿ ਅੱਜ ਪਿਛਲੇ 7 ਸਾਲੇ ਸਾਨੂੰ ਦਿਖਾਉਂਦੇ ਨੇ ਕਿ ਪਾਰਟੀਆਂ ਅੱਜ ਕੱਲੇ ਝੂਠੇ ਲਾਰੇ ਝੂਠੇ ਵਾਦੇ ਤਾਂ ਇਸ ਇਮਤ ਨੇ ਲੋਕਾਂ ਵੀ ਵੋਟ ਕਢਾਉਣ ਵਾਸਤੇ ਜਿੰਨਾ ਮਰਜ਼ੀ ਝੂਠ ਬੋਲਣਾ ਝੂਠ ਮਾਰ ਕੇ ਵੋਟ ਲੈ ਕੇ ਜਦ ਸਰਕਾਰ ਵਿੱਚ ਬਹਿ ਜਾਂਦੇ ਨੇ ਸੱਤਾ ਵਿੱਚ ਆ ਜਾਂਦੇ ਨੇ ਫਿਰ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ ਤੇ ਆਪਣੇ ਵਾਦੇ ਵੀ ਭੁੱਲ ਜਾਂਦੇ ਨੇ ਜਿਤੇ ਕਰਕੇ ਅੱਜ ਸਾਰਾ ਪੰਜਾਬ ਯਾਦ ਕਰਦਾ ਬਾਪੂ ਬਾਦਲ ਨੂੰ ਜੇ ਬਾਦਲ ਸਾਹਿਬ ਨੇ ਤੇ ਤਕਰੀ ਦੀ ਪਾਰਟੀ ਨੇ ਕਦੇ ਕਿਸੇ ਨੂੰ ਝੂਠ ਨਹੀਂ ਬੋਲਿਆ ਕਦੇ ਕੋਈ ਲਾਲਾ ਨਹੀਂ ਲਾਇਆ ਜੋ ਕਿਹਾ ਤੁਹਾਨੂੰ ਕਰਕੇ ਦਿਖਾਇਆ ਤੇ ਇਹ ਵੀ ਮੈਂ ਕਹਿ ਸਕਦੀ ਆ ਪਾਵੇਂ ਹੋਰਾਂ ਦੀ ਸਹੂਲਤਾਂ ਹੋ ਰਹੀਆਂ ਉਹਨਾਂ ਦੇ ਵਿਕਾਸ ਦੇ ਕੰਮ ਹੋਣ ਅਸ ਸਾਡੇ ਪਿੰਡ ਵਿੱਚ ਜਦ ਮੈਂ ਦੇਖ ਪਾਵੇਂ ਟਿਊਬਵੈਲਾ ਦੇ ਕਨੈਕਸ਼ਨ ਹੋਣ ਖਾਲੇ ਪੱਕੇ ਕੀਤੇ ਪਾਣੀ ਦੀ ਵਾਟਰ ਟੈਂਕ ਦੀ ਪਾਈਪਾਂ ਹੋਣ ਲਿਫਟ ਪੰਪ ਹੋਏ ਆ ਕੰਕਰੀਟ ਦੀ ਗਲੀ ਨਾਲੀਆਂ ਹੋਣ ਸਕੂਲ ਅਪਗ੍ਰੇਡ ਹੋਏ ਛੱਪੜਾ ਦਾ ਨਿਕਾਸੀ ਹੋਏ ਸੇਮ ਨਾਲਾ ਹੋਏ ਸ਼ਮਸ਼ਾਨਗਾਟ ਹੋਏ ਧਰਮਸ਼ਾਲਾ ਹੋਏ ਪਾਰਕ ਹੋਏ ਸ਼ੈੱਡ ਹੋਏ ਗਰੀਬਾਂ ਦੇ ਮਕਾਨ ਹੋਣ ਮੈਨੂੰ ਲੱਗਦਾ ਹੈ ਤੁਹਾਡੇ ਵੀ ਰਿਸ਼ਤੇਦਾਰ ਦੂਜੇ ਪਿੰਡਾਂ 'ਚ ਨਹੀਂ ਪੰਜਾਬ ਦੇ ਦੂਜੇ ਹਲਕਿਆਂ 'ਚ ਪੰਜਾਬ ਦਾ ਕੋਈ ਪਿੰਡ ਲੈ ਲਓ ਤੇ ਲੰਮੀ ਦਾ ਕੋਈ ਪਿੰਡ ਲੈ ਲਓ ਜ਼ਮੀਨ ਅਸਮਾਨ ਦਾ ਫਰਕ ਜੋ ਕੰਮ ਤੁਹਾਡੇ ਬਾਪੂ ਬਾਬਲ ਤੁਹਾਡੇ ਪਿੰਡ ਲਈ ਕਰ ਗਏ ਉਹ ਪੰਜਾਬ ਦੇ ਨਾ ਕਿਸੇ ਹੋਰ ਪਿੰਡ 'ਚ ਦਿਸਦਾ ਨਾ ਦੇਸ਼ ਦੇ ਕਿਸੇ ਹੋਰ ਪਿੰਡ 'ਚ ਮੈਂ ਤਾਂ ਪ੍ਰਧਾਨ ਮੰਤਰੀ ਦੇ ਪਿੰਡਾਂ 'ਚ ਗਈਆਂ ਉੱਥੇ ਵੀ ਆ ਕੰਮ ਨਹੀਂ ਦਿਸਦੇ ਜਿਹੜੇ ਉਹ ਕਰ ਗਏ ਨੇ ਇਹ ਤੁਹਾਡਾ ਪਿਆਰ ਜਿਨ੍ਹਾਂ ਨੇ ਉਹਨਾਂ ਨੂੰ ਤਾਕਤ ਦਿੱਤੀ ਤੇ ਫਿਰ ਬਾਪੂ ਬਾਗਲ ਦੀ ਤਨ ਦੇਹੀ ਤੇ ਤੁਹਾਡੇ ਪ੍ਰਤੀ ਜਿਸ ਤਰ੍ਹਾਂ ਉਹ ਸਮਰਪਿਤ ਸੀਗੇ ਕਿ ਤੁਹਾਡੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਜਿਵੇਂ ਉਹਨਾਂ ਨੇ ਮਿਹਨਤ ਕੀਤੀ ਅੱਜ ਅਫਸੋਸ ਹੈ ਇਸ ਗੱਲ ਦਾ ਕਿ ਜਿਹੜੀ ਪਾਰਟੀਆਂ ਨੇ ਕਿਹਾ ਸਰਕਾਰ ਤੁਹਾਡੇ ਪੱਕਾ ਨੂੰ ਨੌਕਰੀ ਦਵਾਵਾਂਗੇ ਜਿਹੜਾ ਨੇ ਕਿਹਾ ਸੀ ਜੇ ਨੌਕਰੀ ਨਹੀਂ ਦੇ ਸਕਦੇ ਉਹਨਾਂ ਨੂੰ ਬੇਰੋਜ਼ਗਾਰੀ ਭੱਤਾ ਦੇਵਾਂਗੇ ਜਿਨ੍ਹਾਂ ਨੇ ਕਿਹਾ ਸੀ ਬੱਚਿਆਂ ਨੂੰ ਮੋਬਾਈਲ ਫੋਨ ਦੇਵਾਂਗੇ ਸਾਰੇ ਕਰਜ਼ੇ ਮaaf ਕਰ ਦਾਂਗੇ ਜਿਨ੍ਹਾਂ ਨੇ ਕਿਹਾ ਸੀ ਕਿ ਬਾਦਲ ਸਾਹਿਬ ਦਾ ਮਾੜੇ ਨੇ ਇਕੱਲੇ ਧਾਲ ਤੇ ਆਟਾ ਦਿੰਦੇ ਨੇ ਸਾਨੂੰ ਮੌਕਾ ਦਿਓ ਅਸੀਂ ਕਿਉਂ ਬਾਦਲ ਸਾਹਿਬ ਵਰਗੇ ਨੇ ਜੋ ਕੰਮ ਕਰ ਦਿਖਾਉਂਦੇ ਨੇ ਤੁਸੀਂ ਬਣਾਓ ਜੇ ਵੀ ਸਰਕਾਰ ਤੇ ਦੇਣਾ ਤਾਂ ਕਿਸੇ ਅਜਾ ਮਾ ਕੀ ਦਾ ਕਰ ਸਮਾਫ ਹੋਇਆ ਕਿਹੜੇ ਜਵਾਬ ਤੇ ਨੌਕਰੀ ਲੱਗੀ ਕਿਨੂੰ ਬੇਰੋਜ਼ਗਾਰੀ ਪੱਤਾ ਮਿਲਿਆ ਤੇ ਕਿਨੂੰ ਮੋਬਾਈਲ ਫੋਨ ਮਿਲਿਆ ਤੁਹਾਨੂੰ ਪਤਾ ਹੈ ਤੇ ਕਿਉਂ ਸ਼ਕਰਖੰਡ ਦਾ ਕੀ ਦੇਣਾ ਸੀ ਜਿਹੜੀ 30 ਕਣਕ ਮਿਲਦੀ ਸੀ ਦਾਲ ਦੇ ਨਾਲ ਉਹ ਵੀ ਚੱਕ ਕੇ ਕਾਰਡ ਵੀ ਕੱਟਦੇ ਤੇ ਕਣਕ ਵੀ ਅੱਧੀ ਕਰਦੇ ਫੇਰ ਹੋਨੇ ਝੂਠਿਆਂ ਨੂੰ ਜਵਾਬ ਦੇਣ ਦਾ ਸਮਾਂ ਆ ਗਿਆ ਕਿਉਂਕਿ ਗਰੀਬ ਦੀ ਵੋਟ ਲਾ ਕੇ ਸਰਕਾਰਾਂ ਬਣਾਉਂਦੇ ਨੇ ਤੇ ਮੁੜ ਕੇ ਗਰੀਬ ਨੂੰ ਭੁੱਲ ਜਾਂਦੇ ਨੇ ਜਿਹੜਾ ਬਾਪੂ ਬਾਬਲ ਨੇ ਜਿੰਨਾ ਗਰੀਬਾਸਤੇ ਕੀਤਾ ਉਹਨਾਂ ਨੂੰ ਭੰਡਿਆ ਭੰਡ ਕੇ ਸਰਕਾਰ ਬਣ ਗਈ ਸਾਡੇ ਕਾਰਡ ਵੀ ਕੱਟਦੇ ਸਾਡੇ ਸ਼ਗਨ ਦੇ ਚੈੱਕ ਵੀ ਬੰਦ ਕਰਦੇ ਸਾਡੇ ਮਕਾਨ ਬਿਹਾਣੇ ਬੰਦ ਹੋ ਗਏ ਇਹ ਝਾੜੂ ਆਇਆ ਤੇ ਝਾੜੂ ਨੇ ਤਾਂ ਸਾਰਾ ਕੁਝ ਹੀ ਸੁਪਾਇਆ ਕਰਤਾ ਇਹਨੇ ਤਾਂ 15 ਕਿਲੋ ਕਣਕ ਵੀ ਕੱਟ ਕੇ 5 ਕਿਲੋ ਆਟਾ ਕਰਤਾ ਇਹ ਬਦਲਾਾਸਤੇ ਵੋਟਾਂ ਪਾਈਆਂ ਸੀਗੀਆਂ ਚੰਗੇ ਉਹ ਨੇ ਕਿ ਜਿਹੜੇ ਰੋਟੀ ਦਿੰਦੇ ਨੇ ਕਿ ਜਿਹੜਾ ਰੋਟੀ ਖਾਂਦੇ ਨੇ ਸ਼ਗਨ ਦੇ ਚੈੱਕ ਵੀ ਬੰਦ ਬੱਚਿਆਂ ਦੀ ਸਾਈਕਲਾਂ ਵੀ ਬੰਦ ਇਹਨਾਂ ਦੇਖ ਬਜੀ ਫੇਬੀ ਬੰਦ ਇਹਨਾਂ ਦਾ ਖੇਡਾਂ ਦਾ ਸਮਾਨ ਵੀ ਬੰਦ ਫਟਾ ਸਾਫ ਸੁਥਰੇ ਪਾਣੀ ਵਾਸਤੇ ਹਾਰੋ ਵੀ ਬੰਦ ਮਕਾਨ ਦੇ ਚੈੱਕ ਵੀ ਬੰਦ ਦਵਾਈਆਂ ਵਾਸਤੇ ਸਹੂਲਤੋ ਵੀ ਬੰਦ ਚੂਲਾ ਹੋਏ ਗੈਸ ਸਿਲੰਡਰ ਹੋਏ ਜੋ ਸਭ ਉਲਤਾ ਬਾਰੋ ਸਾਹਿਬ ਦਿੰਦੇ ਸੀ ਸਾਰਾ ਕੁਝ ਬੰਦ ਕਰਕੇ ਅੱਜ ਤਾਂ ਨਰੇਗਾ ਵੀ ਬੰਦ ਕਰਤਾ ਨਰੇਗਾ ਦੇ ਪੈਸੇ ਤੱਕ ਬੰਦ ਕਰਤੇ ਤਾਂ ਕਿਹੜੀ ਆਸ ਰੱਖਦੇ ਆ ਕਿ ਆ ਬਦਲਾਅ ਦੀ ਗੱਲਾਂ ਕਰਨ ਵਾਲਾ ਹੁਣ ਆ ਕੇ ਨਵੀਂ ਗੱਲਾਂ ਦੱਸ ਰਿਹਾ ਤੁਹਾਨੂੰ ਹਜ਼ਾਰ-ਹਜ਼ਾਰ ਰੁਪਏ ਬੀਬੀਆ ਦੇ ਖਾਤੇ ਵਿੱਚ ਹਰ ਮਹੀਨੇ ਆਣਗੇ ਗੱਲਾਂ ਤਾਂ ਇੰਨੀਆਂ ਵੱਡੀਆਂ-ਵੱਡੀਆਂ ਛਾੜਦੇ ਨੇ ਬਣਾ ਦਿਓ ਚਾਲੂ ਦੀ ਸਰਕਾਰ 26 ਮਹੀਨੇ ਹੋ ਗਏ ਕਿਦੇ ਖਾਤੇ 'ਚ 26000 ਆਏ ਨੇ ਦੁਆਨੀ ਨਹੀਂ ਆਇਆ ਅੱਜ ਗੱਲ ਨਹੀਂ ਕਰਦੇ ਸਰਕਾਰ ਬਣ ਜਾਂਦੀ ਤਾਂ ਲੋਕਾਂ ਦੇ ਨੇੜੇ ਤੱਕ ਨਹੀਂ ਲੱਗਦੇ ਸੁੱਖ-ਦੁੱਖ ਦਾ ਕੀ ਇਹਨਾਂ ਸਾਹਜ ਪਾਨੀ ਹੈ ਕਿਸਾਨ ਦੇ ਉੱਤੇ ਕੋਈ ਤਕਲੀਫ ਆ ਜਾਏ ਸਾਡੇ ਨਾਲ ਖੜਾਂਗੇ ਗਰਦੌਰੀਆਂ ਬਾਅਦ ਨੂੰ ਹੋਣ ਗਿਆ 25000 ਰੁਪਏ ਖਾਤੇ ਵਿੱਚ ਆਣਗੇ ਦੰਗਰ ਮਰੀ ਹੋਈ ਮੁਰਗੀ ਹੋਏ ਬੱਕਰੀ ਹੋਏ ਉਹਦਾ ਵੀ ਮੁਆਵਜ਼ਾ ਮਿਲੂਗਾ ਸਾਰੇ ਪਸ਼ੂ ਡੰਗਰ ਬਿਮਾਰੀਆਂ ਨਾਲ ਕਿੰਨੇ ਮਰ ਗਏ ਦਵਾਨੀ ਦਿੱਤੀ ਸਾਰੀ ਗੱਲਾਂ ਮਾਰ ਕੇ ਆਹ ਤਨਕਾਂ ਦਾ ਨੁਕਸਾਨ ਹੋਇਆ ਨਰਮੇ ਨੂੰ ਬਿਮਾਰੀ ਲੱਗੀ ਹੜਾ ਚ ਪੰਜਾਬ ਦਵਾਨੀ ਕਿਸੇ ਨੂੰ ਦਿੱਤੀ ਤੇ ਘੋਟਾ ਬਣੇ ਤਈ ਫਸਲਾਂ ਦੀ ਐਮ ਐਸ ਪੀ ਦਵਾਗੇ ਚੁਟਕੀ ਮਾਰ ਕੇ 5 ਮਿੰਟਾਂ 'ਚ ਦਵਾਗੇ ਫਿਰ ਬਾਰਡਰ 'ਚ ਬੱਚੇ ਕਿਉਂ ਮਰਵਾ ਰਹੇ ਹੋ ਕਿਸਾਨ ਕਿਉਂ ਕਟਵਾ ਰਹੇ ਅਸ ਨਾਲ ਨਾਲ ਦੇ ਸੂਬੇ ਦੇ ਪੁਲਸ ਆ ਕੇ ਤੁਹਾਡੇ ਕਿਸਾਨਾਂ ਨੂੰ ਕੁੱਟ ਜਾਏ ਬੱਚਿਆਂ ਨੂੰ ਮਾਰ ਜਾਏ ਸਾਡਾ ਮੁੱਖ ਮੰਤਰੀ ਚੁੱਪ ਬੈਠਿਆ ਇਹਦੀ ਇੰਨੀ ਵੀ ਰੀਡ ਨਹੀਂ ਹੱਡੀ ਨਹੀਂ ਕਿ ਆਪਦੇ ਵਾਸਤੇ ਲੜ ਲੈ ਸੁਪ ਦੇਣਾ ਦਾ ਕੀ ਹੈਗਾ ਇਹ ਨਾ ਕਰਜ਼ਾ ਚੜਾਤਾ ਅੱਜ ਤਨਖਾਹਾਂ ਲੈ ਕੇ ਕਰਜ਼ਾ ਲੈ ਕੇ ਤੇ ਤਨਖਾਹਾਂ ਦਿੰਦੇ ਨੇ ਤੁਹਾਨੂੰ ਪਤਾ ਸਾਰੀ ਸਹੂਲਤਾਂ ਵੀ ਬੰਦ ਕਰਤੀ ਵਿਕਾਸ ਦਾ ਇੱਕ ਕੰਮ ਨਹੀਂ ਕੀਤਾ ਤੇ ਕਰਜ਼ਾ ਇੰਨਾ ਚੜਾਤਾ ਹੈ ਕਿ ਤੁਹਾਡਾ ਕੋਈ ਨਵਾਂ ਬੱਚਾ ਜੇ ਜੰਮਦਾ ਹੈ ਨਾ ਉਹ 7 ਲੱਖ ਕਰਜ਼ਾ ਲੈ ਕੇ ਉਹਦੇ ਸਿਰ 'ਚੋਂ ਜੰਮਦਾ ਇਹਨਾਂ ਵੀ ਦੇਣ ਕਿਉਂਕਿ ਜਿਹੜਾ ਕਰਜ਼ਾ ਚੜਾ ਰਹੇ ਨਾ ਆਪਣੇ ਜੇਬ ਤੋਂ ਹੀ ਨਾ ਪੜਨਾ ਉਹ ਤੁਹਾਡੀ ਜੇਬ ਤੋਂ ਹੀ ਕੱਢਿਆ ਜਾਊ ਲੰਘਾਈ ਵਧੂਗੀ ਸਹੂਤਾ ਘਟਣ ਘਟਣ ਗਿਆ ਅੱਜ ਗਰੀਬ ਦੇ ਹਾਲਾਤ ਕੀ ਨੇ ਮੈਨੂੰ ਤਾਂ ਸਮਝ ਨਹੀਂ ਆਉਂਦਾ ਤੁਸੀਂ ਗੁਜ਼ਾਰਾ ਕਿਵੇਂ ਕਰ ਰਹੇ ਹੋ ਆ ਔਖੇ ਸੋਕੇ ਦਿਹਾੜੀਆਂ ਕਰਕੇ ਤੁਸੀਂ ਬੱਚੇ ਪਾਲੇ ਕੀ ਇਹ ਕਮਾਚੇ ਲੱਗ ਜਾਂ ਆ ਬੇਰੋਜ਼ਗਾਰ ਸਾਰੇ ਫਿਰਦੇ ਨੇ ਤੇ ਆ ਤਾਂ ਉੜਦਾ ਫਿਰਦਾ 40000 ਨੌਕਰੀਆਂ ਦਿੱਤੀਆਂ ਵੇ ਦੱਸੋ ਲੰਮੀ ਚ ਕਿੰਨੀ ਨੌਕਰੀਆਂ ਆਈਆਂ ਨੇ ਕੋਈ ਨਹੀਂ ਆਈ ਕਿੱਥੇ ਆਈ ਇਹ ਨੌਕਰੀ ਕਿਤੇ ਵੀ ਨਹੀਂ ਆਈ ਗੱਲਾਂ ਵੱਡੀਆਂ ਵੱਡੀਆਂ ਗੱਲਾਂ ਇਸ਼ਤਿਹਾਰਾਂ 'ਚ ਭ੍ਰਿਸ਼ਟਾਚਾਰ ਖਤਮ ਨਸ਼ੇ ਖਤਮ ਨਸ਼ੇ ਖਤਮ ਗੁਟਕਾ ਸਾਡੀ ਸਵਾ ਖਾਦੀਆ ਸੀ ਕਿ ਨਸ਼ੇ ਖਤਮ ਕਰਨ ਲਈ ਪੰਜੇ ਨੇ ਇਹ ਗਾਰੰਟੀ ਦੇ ਕੇ ਗਿਆ ਸੀ 10 ਦਿਨਾਂ 'ਚ ਕਿਹੜੇ ਨਸ਼ੇ ਖਤਮ ਹੋ ਗਏ ਨੇ ਸਿਖਰਾ ਤੇ ਨਸ਼ੇ ਪਹੁੰਚੇ ਹੋਏ ਨੇ 10 ਸਾਲ ਪਹਿਲੇ ਸਾਡੀ ਸਰਕਾਰ ਸੀ ਕਦੇ ਤੁਹਾਡੇ ਪਿੰਡ ਤੇ ਤੁਸੀਂ ਚਿੱਟੇ ਦਾ ਨਾਂ ਵੀ ਸੁਣਿਆ ਸੀ ਕਿ ਕੋਈ ਚਿੱਟਾ ਕੋਈ ਚੀਜ਼ ਹੁੰਦੀ ਹੈ 10 ਸਾਲ ਪਹਿਲੇ ਚਿੱਟੇ ਦਾ ਨਾਂ ਸੁਣਿਆ ਸੀ ਕੋਈ ਚਿੱਟੇ ਦਾ ਨਾਂ ਤੁਸੀਂ ਨਹੀਂ ਸੁਣਿਆ ਸੀ ਕਿਉਂਕਿ ਤੁਹਾਡੀ ਸਰਕਾਰ ਚਿੱਟੇ ਨੂੰ ਵੀ ਫੜਦੀ ਸੀ ਤਾਂ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹ ਤੇ ਧੱਕਦੀ ਸੀ ਤਾਂ ਕਿ ਆਹ ਚਿੱਟਾ ਤੁਹਾਡੀ ਗਲੀਆਂ ਤਾਈਂ ਨਾ ਆਏ ਅੱਜ ਮੈਨੂੰ ਗਲੀ ਦਿਖਾਓ ਜਿੱਥੇ ਸ਼ਰਿਆਮ ਚਿੱਟਾ ਨਹੀਂ ਵਿਕ ਰਿਹਾ ਘਰ-ਘਰ ਦਾ ਹੀ ਚਿੱਟਾ ਪਹੁੰਚਿਆ ਹੋਇਆ ਹੈ ਜਿਹੜਾ ਕਹਿੰਦੇ ਸੀ ਮਗਰਮਛਾਂ ਨੂੰ ਫੜਾਂਗੇ आज मगरमच्छ ਦੇ ਨਾਲ ਦਾ ਹਿੱਸਾ ਪਾਈ ਬੈਠੇ ਨੇ ਪੈਸੇ ਪਹੁੰਚਨੇ ਚਾਹੀਦੇ ਨੇ ਜਾਓ ਪੰਜਾਬ ਦੀ ਜਵਾਨੀ ਖਾ ਜਾ ਤੁਹਾਨੂੰ ਕੋਈ ਹੱਥ ਨਹੀਂ ਲਾਊਗਾ ਪਤਾ ਹੈ ਕਿੰਨੇ ਜਵਾਕ ਮੁੱਕ ਗਏ ਨੇ ਟੀਕੇ ਲਾ ਲਾ ਕੇ ਹਜ਼ਾਰਾਂ ਦੀ ਗਿਣਤੀ ਦੇ ਮਾਵਾ ਦੇ ਪੁੱਤ ਮਾਰ ਗਏ ਅੱਜ ਕੋਈ ਗੱਲ ਨਹੀਂ ਕਰਦਾ ਉਹ ਮਾਵਾ ਰੋਂਦੀਆਂ ਨੇ ਆ ਚਿੱਟਾ ਫਲਾ ਬੇਚ ਰਿਹਾ ਇੱਥੋਂ ਬੇਚ ਰਿਆ ਮੇਰਾ ਪੁੱਤ ਖਾ ਜਾਊਗਾ ਚਿੱਟਾ ਰੋਕ ਦੋ ਕੋਈ ਨਹੀਂ ਰੋਕਦਾ ਅੱਜ ਰੋਂਦੀ ਹੋਈ ਮਾਵਾ ਦੇ ਅਥਰੂ ਵਾਸਤੇ ਕਿਸੇ ਨੂੰ ਸਮਾਂ ਨਹੀਂ ਮਰਦੇ ਹੋਏ ਪੁੱਤਾਂ ਵਾਸਤੇ ਵੀ ਇਹਨਾਂ ਨੂੰ ਸਮਾਂ ਰਹੀਂ ਇਹ ਬਦਲਾਵ ਵਾਸਤੇ ਕੋ ਮੋਟਾ ਪਾਇਆ ਸੀ ਪਹਿਲੇ ਹੀ ਤਰੀਕ ਨੂੰ ਤੁਸੀਂ ਇਹਨਾਂ ਸਾਰੀ ਚੀਜ਼ਾਂ ਦਾ ਜਵਾਬ ਲੈਣਾ ਹੈ ਹੁਣ ਤੁਸੀਂ ਹਿਸਾਬ ਲੈਣਾ ਹੈ ਆਣਗੇ ਤੁਹਾਡੇ ਕੋਲ ਪੰਜੇ ਵਾਲੇ ਤਿਆਰ ਕਰਕੇ ਰੱਖੋ ਆਪਦੇ ਕਰਜ਼ੇ ਦਾ ਖਾਤਾ 5 ਸਾਲ ਦਾ ਸਮਾਂ ਦਿੱਤਾ ਸੀ ਕਹਿੰਦੇ ਸੀ ਬੈਂਕ ਆਰਡੀਆਂ ਦਾ ਸਾਰਾ ਕਰਜ਼ਾ ਮਾਫ ਕਰਦਾਗਾ ਮੇਰਾ ਕਰਜ਼ਾ ਕਿਹੜਾ ਮਾਫ ਕੀਤਾ ਪੁੱਛੋ ਸਾਡੇ ਆ ਜਵਾਬ ਬੇਰੋਜ਼ਗਾਰ ਕਿਨੂੰ ਤੁਸੀਂ ਨੌਕਰੀ ਦਿੱਤੀ ਕਿਨੂੰ ਬੇਰੋਜ਼ਗਾਰੀ ਪੱਤਾ ਦਿੱਤਾ ਕਾਚਾ ਤੇਜਾ ਜਵਾਬ ਨਹੀਂ ਹੈ ਤਾਂ ਬੋਲੋ ਨਵੀਂ ਗੱਲਾਂ ਨਹੀਂ ਸੁਨੀਆਂ ਜਦ ਮੌਕਾ ਦਿੱਤਾ ਤਾਂ ਕੱਖ ਨਹੀਂ ਕੀਤਾ ਤਾਂ ਗਾ ਤੁਸੀਂ ਕੀ ਕਰ ਲੈਣਾ ਤੇਜਾ ਝਾੜੂ ਵਾਲੇ ਆਣਗੇ ਫਿਰ ਉਹਨਾਂ ਤੋਂ ਵੀ ਪੁੱਛਣਾ ਸਥਾ ਤੋਂ ਸਰਕਾਰ ਚੱਲੂਗੀ ਕਿੱਥੇ ਮੁਆਵਜ਼ਾ ਪਸ਼ੂ ਡੰਗਰਾ ਦਾ ਤੇ ਬੀਬੀਆ ਦੇ ਨੇੜੇ ਜੇ ਆ ਗਏ ਤਾਂ ਫਿਰ ਉਹ ਝਾੜੂ ਨੂੰ ਤਿਆਰ ਰੱਖਣਾ ਜਿਹੜਾ ਤੁਹਾਡਾ ਝਾੜੂ ਫਾਨੂੰ ਦਿਖਾ ਦਿਖਾ ਕੇ ਆਹ ਫਾਰਮ ਪਰਵਾਤੇ ਫਿਰ ਮੋਬਾਈਲ ਤੇ ਟੂ ਟੂ ਮੈਸੇਜ ਆ ਗਿਆ ਹਾਂਜੀ ਤੁਹਾਡਾ ਫਾਰਮ ਮਿਲ ਗਿਆ ਬਸ ਝਾੜੂ ਦਾ ਬਟਨ ਨੱਪੋ ਨਪਨ ਸਾਰੇ ਤੁਹਾਡੇ ਹਜ਼ਾਰ ਹਜ਼ਾਰ ਡਿੱਗਿਆ ਕਰਨਗੇ ਤੇ ਬੀਬੀਆਂ ਨੇ ਵੀ ਯੂ ਨਪਾ ਆ ਝਾੜੂ ਝਾੜੂ ਕਰਕੇ ਇੰਨੀ ਵੱਡੀ ਇਹਨਾਂ ਦੀ ਸਰਕਾਰ ਆਤੀ ਵੱਡੀ ਸਾਰੀ ਸਰਕਾਰ ਬਣੀ ਤੁਹਾਡੀ ਵੋਟਾਂ ਦੇ ਨਾਲ ਤੇ ਮੁੜ ਕੇ ਸਾਰ ਤੱਕ ਨਹੀਂ ਲੱਤੀ ਅੱਜ ਜਾਣਗੇ ਅੱਜ ਸਰਕਾਰ ਇਹਨਾਂ ਦੀ ਹੈਗੀ ਖਜ਼ਾਨਾ ਵੀ ਇਹਨਾਂ ਦੇ ਕੋਲ ਹੈ ਕਰਜ਼ਾ ਵੀ ਝਾੜਦਾ ਸਹੂਲਤਾ ਵੀ ਬੰਦ ਕਰਤੀਆਂ ਇਹਨਾਂ ਨੂੰ ਕਹੋ ਪਹਿਲੇ ਮੂੰਹ ਤਾਂ ਖੋਲਨਾ ਆ ਰਿਹਾ ਝਾੜੂ ਪਹਿਲੇ ਮੇਰਾ 26000 ਮੇਰੇ ਖਾਤੇ 'ਚ ਪਾ ਕੇ ਆ ਮੇਰੀ ਧੀ ਦਾ ਉਹਦੇ ਖਾਤੇ 'ਚ ਪਾ ਮੇਰੀ ਮਾਂ ਦਾ ਉਹਦੇ ਖਾਤੇ 'ਚ ਪਾ ਮੇਰੀ ਬੇਬੇ ਦਾ 2500 ਪੈਨਸ਼ਨ 26 ਮਹੀਨਾ ਦੇ ਉਹਦੇ ਖਾਤੇ 'ਚ ਪਾ ਤਾਂ ਨਾ ਕਰੀ ਨਵਾਂ ਲਾਰਾ ਨਹੀਂ ਚੱਲੂਗਾ ਆ ਰਿਆ ਛਾੜੂ ਬਿੱਟਾ ਚੇ ਮਾਰਾਂਗੇ ਜੇ ਨਵੀਂ ਗੱਲ ਨਹੀਂ ਛੜੀ ਪਰੇ ਪੁਰਾਣੇ ਪੂਰੇ ਕਰ ਗਿਆ ਇਸ ਤਰ੍ਹਾਂ ਤੁਸੀਂ ਹਿਸਾਬ ਲਾਉਂਗੇ ਆ ਬੰਦੇ ਦੇ ਪੁੱਤ ਬਾਨੀ ਪੁੱਤ ਤੁਹਾਨੂੰ ਮਾਰ ਕੇ ਵੋਟ ਲੈ ਕੇ ਕਿਰਸੀ 'ਚ ਬੈਠੇ ਚ ਦੋ ਦੋ ਵਿਆਹ ਕਰਾ ਲੈ ਦੋ ਚਾਰ ਹੋਰ ਕਰਾ ਲੈਣਗੇ ਦੋ ਚਾਰ ਹੋਰ ਵਿਆਹ ਕਰਾ ਲੈਣਗੇ ਜਦੋਂ ਆਪ ਜਮ ਲੈਣਗੇ ਇਹਨਾਂ ਦੇ ਵਿਆਹ ਕਰਾਉਣ ਵਾਸਤੇ ਰਿਸ਼ਤੇ ਆ ਵਾਸਤੇ ਤੁਸੀਂ ਮੋਟਾ ਪਾਈਆਂ ਸੀ ਇਹਨਾਂ ਨੂੰ ਹਾਂ ਮਕਾਨ ਪਾ ਲਏ ਗੱਡੀਆਂ ਖਰੀਦ ਲਿਆ ਵਿਆਹ ਕਰਾ ਲਿਆ ਬੱਚੇ ਜਮਤੇ ਕਹਿੰਦੇ 26000 ਤਾਂ ਮੈਂ ਬੀਬੀਆਂ ਤੋਂ ਮੈਂ ਲੈ ਗਿਆ ਤਾਂ ਮੇਰਾ ਸ਼ਗਨ ਸੀਗਾ ਮੇਰਾ ਵਿਆਹ ਦਾ ਇਹ ਮੇਰੀ ਧੀ ਦਾ ਆਸ਼ੀਰਵਾਦ ਸੀਗਾ ਤਾਂ ਗਾਹ ਤੋਗਾ ਕਿ ਹੁਣ ਇਹ ਤਾਂ ਧੀ ਦਾ ਦੇਹਜ ਹੈਗਾ ਸਾਰਾ ਕੁਝ ਹੀ ਤੁਹਾਡਾ ਖੋਲੂਗਾ ਇਦੇ ਵਾਸਤੇ ਨੂੰ ਵੋਟਾਂ ਪਾਈਆਂ ਸੀ ਝਾੜੂ ਨੂੰ ਇਹ ਪਹਿਲੀ ਤਰੀਕ ਨੂੰ ਤੁਸੀਂ ਦੱਸੋਗੇ ਕਿ ਗਰੀਬ ਹੁਣ ਖੜ ਗਿਆ ਹੈ ਗਰੀਬ ਹੁਣ ਜਾਗ ਗਿਆ ਹੈ ਹੁਣ ਝੋਟ ਨਹੀਂ ਚੱਲੂਗਾ ਲਾਲਚ ਨਹੀਂ ਚੱਲੂਗੀ ਗਾਰੰਟੀ ਨਹੀਂ ਚੱਲੂਗੀ ਨਾ ਡਰਾੰਗੇ ਨਾ ਦਬਾਂਗੇ ਹੁਣ ਹਿਸਾਬ ਲਾਵਾਂਗੇ ਤੇ ਸੱਚੀ ਸੁੱਚੀ ਤਕੜੀ ਦਾ ਸਾਥ ਦੇਵਾਂਗੇ ਜਿਹੜੀ ਤਕੜੀ ਨੇ ਕਦੇ ਝੂਠ ਨਹੀਂ ਮਾਰਿਆ ਕਦੇ ਲਾਲਾ ਨਹੀਂ ਲਾਇਆ ਜੋ ਕਿਹਾ ਉਹ ਕਰਕੇ ਦਿਖਾਇਆ ਇਲਾਜ ਤੁਹਾਡੇ ਹੱਥ ਵਿੱਚ ਹੈ ਤੁਸੀਂ ਇਹ ਪੰਜੇ ਤੇ ਝਾੜੂ ਬਈ ਇਲਾਜ ਤੁਸੀਂ ਕਰ ਦਿਓ ਤਕੜੀ ਦੀ ਸਰਕਾਰ ਲੈ ਕੇ ਆਓ ਤੁਹਾਡੇ ਕਾਲ ਮੈਂ ਬਹਾਲ ਕਰਾਂਗੇ ਪਹਿਲੇ ਵੀ ਕਾ ਪਹਿਲੇ ਵੀ ਦਿੱਤੇ ਸੀ ਤਾਂ ਗਾਂ ਵੀ ਦੇ ਸਕਦੇ ਆ ਸ਼ਗਨ ਦੇ ਚੈੱਕ ਵੀ ਪਹਿਲੇ ਦਿੱਤੇ ਸੀ ਗਾਂ ਵੀ ਦੇ ਸਕਦੇ ਆ ਮਕਾਨ ਦੇ ਚੈੱਕ ਵੀ ਆਣਗੇ ਕਾਰਡ ਵੀ ਲੱਗ ਜਾਣਗੇ ਨੌਕਰੀਆਂ ਵੀ ਲੱਗ ਜਾਣਗੇ ਮੋਟਰ ਦੇ ਕਨੈਕਸ਼ਨ ਵੀ ਮਿਲ ਜਾਣਗੇ ਤੇ ਨਸ਼ੇ ਨੂੰ ਜੜੋਂ ਪੱਟ ਕੇ ਖਤਮ ਕਰਕੇ ਤੁਹਾਡੇ ਜਵਾਕਾਂ ਨੂੰ ਬਚਾਉਣ ਦਾ ਕੰਮ ਅਸੀਂ ਕਰਾਂਗੇ ਉਹ ਤਾਂ ਹੋ ਸਕੂਗਾ ਜੇ ਤੁਸੀਂ ਉਹ ਕੰਮ ਕਰਨ ਦੇ ਸਾਨੂੰ ਤਾਕਤ ਦੋਗੇ ਤਕੜੀ ਦਾ ਬਟਨ ਨੱਬ ਕੇ ਪਹਿਲੀ ਤਰੀਕ ਨੂੰ ਆਪ ਹੀ ਨਹੀਂ ਜਿੱਥੇ ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਨੇ ਹੋਮ 10 ਸਨ ਸਾਰਿਆਂ ਨੂੰ ਫੋਨ ਲਗਾਓ ਕਿਉਂਕਿ ਤਿੰਨੋਂ ਦਿੱਲੀ ਦੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ ਤਕੜੀ ਨੂੰ ਹਰਾ ਲੈ ਬਾਦਲ ਪਰਿਵਾਰ ਨੂੰ ਖਤਮ ਕਰ ਲੈ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਆਹ ਦੇਖੋ ਸਾਡਾ ਪਾਣੀ ਲੁੱਟਣ ਦੀ ਪੂਰੀ ਤਿਆਰੀਆਂ ਹੋ ਰਹੀਆਂ ਨੇ ਤੇ ਨੋ ਪਾਰਟੀਆਂ ਪਾਣੀ ਦਿੱਲੀ ਨੂੰ ਜਾਏ ਹਰਿਆਣੇ ਨੂੰ ਜਾਏ ਰਾਜਸਥਾਨ ਨੂੰ ਜਾਏ ਪੰਜਾਬ ਬਾਹਰ ਚ ਜਾਏ ਇਹਨਾਂ ਨੂੰ ਨਹੀਂ ਪਰਵਾਹ ਕਿ ਪੰਜਾਬ ਦੇ ਕਿਸਾਨਾਂ ਦਾ ਕੀ ਹੋਊਗਾ ਜਦ ਖੇਤਾਂ 'ਚ ਦਾਣੇ ਨਹੀਂ ਹੋਣਗੇ ਤੇ ਜੇਬ ਤੇ ਦੁਵਾਨੀ ਨਹੀਂ ਖੋਣੀ ਨਲਕੇ 'ਚ ਪਾਣੀ ਨਹੀਂ ਆ ਤਾਂ ਰਾਜਸਥਾਨ ਤੇ ਸਾਡੇ ਵਿੱਚ ਫਰਕ ਕੀ ਰਹਿ ਜਾਣਾ ਇੱਕ ਸਾਡੀ ਖੇਤਰੀ ਪਾਰਟੀ ਖੜੀ ਹੋਈ ਹੈ ਕਿ ਪੰਜਾਬ ਦੇ ਹੱਕਾਂ ਵਾਸਤੇ ਇਕੱਲੇ ਖੜਿਆ ना पानी जान दवांगे, ना राजधानी जान दवांगे, ना किसान की कुट बर्दाश्त करेंगे ना नौजवान च झूठे केस बर्दाश्त करा तो ना ही धार्मिक स्थाना कब्जे बर्दाश्त करा कुर्सी आए ना आए सरकार बने ना बने लेकिन हकते लड़ने रवान गो तो अज मैं पंजाब के लोगों को तो आस कर दी हाँ जे थी तकड़ी थे खड़ी है तुम तो भी अपनी खेतरी पार्टी खड़ो गेब का खजाना वास्तव जाए ਨਾ ਕਿ ਆ ਦਿੱਲੀ ਦੇ ਗੁਲਾਮ ਗੁਲਾਮੀ ਕਰਕੇ ਸਾਰਾ ਖਜ਼ਾਨਾ ਉਹ ਦਿੱਲੀ ਦੇ ਹਵਾਲੇ ਕਰਕੇ ਕੇਜਰੀਵਾਲ ਨੂੰ ਚਮਕਾਉਣਾ ਹੈ ਆਪਦੀ ਕੁਰਸੀ ਦੀ ਖਾਤਰ ਰਾਹੁਲ ਗਾਂਧੀ ਨੂੰ ਖੁਸ਼ ਕਰਨਾ ਹੈ ਮੋਦੀ ਨੂੰ ਖੁਸ਼ ਕਰਨਾ ਅਸੀਂ ਉਹ ਬਾੜਚੇ ਜਨ ਅਸੀਂ ਖੁਸ਼ ਆਪਣੇ ਪੰਜਾਬ ਦੀ ਜਨਤਾ ਨੂੰ ਕਰਨਾ ਹੈ ਸੋ ਮੈਂ ਆਸ ਕਰਦੀ ਆ ਕਿ ਤੁਸੀਂ ਤਕੜੇ ਹੋ ਕੇ ਹੌਨਤ ਖੜੇ ਕਰਕੇ ਮੈਨੂੰ ਦੱਸੋ ਕਿ ਪਹਿਲੀ ਤਰੀਕ ਨੂੰ ਚੌਨ ਚੌਨ ਨਿਸ਼ਾਨ ਤਕਰੀਬ ਚੌਨ ਨਿਸ਼ਾਨ ਤਕਰੀਬ ਵੋਟ ਕਿੱਥੇ ਪਾਓਗੇ ਆ ਬਾਤਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ